ਰਾਜਵੀਰ ਜਵੰਦਾ ਤੁਹਾਡੇ ਨਾਲ ਰਹੇ ਆ, ਤੁਸੀਂ ਸੀਨੀਅਰ ਸੀਗੇ, ਕਿਸ ਤਰ੍ਹਾਂ ਦੇ ਉਹਨਾਂ ਦੀ ਸੁਭਾਅ ਸੀ, ਕਿਸ ਤਰ੍ਹਾਂ ਦਾ ਪਹਿਰਾਵਾ ਕਰਦੇ ਸੀ?
ਬਹੁਤ ਚੰਗਾ, ਬਹੁਤ ਸਿਆਣਾ ਤੇ ਸੂਝਵਾਨ ਇੱਕ ਨੌਜਵਾਨ ਪੰਜਾਬ ਪੁਲਿਸ ਦਾ ਹੋਣਹਾਰ ਮੁਲਾਜ਼ਮ ਵੀ ਸੀ ਤੇ ਇੱਕ ਚੋਟੀ ਦਾ ਪ੍ਰਸਿੱਧ ਗਾਇਕ ਵੀ ਸੀ, ਜਿਨ੍ਹਾਂ ਨੇ ਬਹੁਤ ਸਾਡੇ ਚੰਗੇ ਗੀਤ ਸਾਡੀ ਝੋਲੀ ਪਾਏ, ਜੋ ਸਮਾਜ ਨੂੰ ਸਦਾ ਲਈ ਸਿਰਜਣਾ ਦਿੰਦੇ ਰਹਿਣਗੇ, ਸੇਧ ਦਿੰਦੇ ਰਹਿਣਗੇ। ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਵੀ ਗਾਇਆ, ਉਹਨਾਂ ਨੇ ਪਰਿਵਾਰਕ ਗੀਤ ਇੰਨੇ ਸੋਹਣੇ ਗਾਏ ਕਿ ਹਰ ਗੱਲ ਪਰਿਵਾਰ ਤੇ ਢੁੱਕਦੀ ਆ ਔਰ ਸਾਰੇ ਲੋਕ ਉਹਨੂੰ ਚੰਗੀ ਤਰ੍ਹਾਂ ਸੁਣਦੇ ਆ ਔਰ ਲੋਕ ਫੈਨ ਵੀ ਆ। ਮੈਨੂੰ ਵੀ ਬਹੁਤ ਸਵੇਰ ਦੇ ਫੋਨ ਆ ਚੁੱਕੇ ਆ ਵੀ ਸਾਨੂੰ ਵੀ ਬਹੁਤ ਦੁੱਖ ਹੈ। ਕੱਲ ਇੱਕ tarn taran ਦੀ ਘਟਨਾ ਐਕਸੀਡੈਂਟ ਦੀ, ਉਹ ਬੱਚੇ ਦੀ ਲੱਤ ਵੱਢੀ ਗਈ, ਪਰ ਉਹ ਕਹਿੰਦੇ ਮੈਂ ਪਹਿਲਾਂ ਰਾਜਵੀਰ ਜਵੰਦੇ ਨੂੰ ਦੇਖਦੀ ਹਾਂ ਕਿ ਮੇਰਾ ਬੱਚਾ ਤਾਂ ਬਚ ਗਿਆ, ਪਰ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਚਲ ਗਿਆ, ਬਹੁਤ ਦੁੱਖ ਨਾਲ ਕਹਿ ਰਿਹਾ ਯਾਰ। ਪਰਮਾਤਮਾ ਉਹਨਾਂ ਨੂੰ ਚੰਗੀ ਜਗ੍ਹਾ ਬਖਸ਼ੇ। ਔਰ ਮੈਨੂੰ ਇਸ ਦੁੱਖ ਨਾਲ ਨਾ ਜਿਹੜਾ ਕੁਛ ਸ਼ਬਦ ਨਹੀਂ ਆਉਂਦੇ ਕਿ ਮੈਂ ਕੀ ਕਹਾਂ। ਕੱਲਾ ਪੁੱਤ ਮਾਪਿਆਂ ਦਾ ਚਲੇ ਗਿਆ।
ਤੁਸੀਂ ਸਰ ਡਿਊਟੀ ਕੀਤੀ ਹੈ ਉਹਨਾਂ ਨਾਲ ਤੇ ਕਿੱਦਾਂ ਦਾ ਸੁਭਾਅ ਰਿਹਾ ਉਹਨਾਂ ਦਾ?
ਬਹੁਤ ਮਿਲਾਪੜਾ ਸੁਭਾਅ ਸੀ, ਬਹੁਤ ਚੰਗਾ। ਮੇਰੇ ਕੋਲੋਂ ਸ਼ਬਦ ਹੀ ਨਹੀਂ ਕਿ ਮੈਂ ਉਹ ਕਿਵੇਂ ਉਹਨਾਂ ਦਾ ਸ਼ਬਦ ਬਿਆਨ ਕਰਾਂ ਕਿ ਉਹਨਾਂ ਦਾ ਇੰਨਾ ਚੰਗਾ ਸੁਭਾਅ ਸੀ।
ਕੋਈ ਪਲ ਹੋਵੇ ਉਹ ਜਿਹਾ ਜਿਹੜਾ ਇੱਕ ਯਾਦ ਦਿਲ ਦੇ ਵਿੱਚ ਛੱਡ ਜਾਂਦਾ, ਛਾਪ ਛੱਡ ਜਾਂਦਾ?
ਉਹਨਾਂ ਨੇ ਪਹਿਲੀ ਕਾਰ ਇੱਕ ਏਸੈਂਟ ਗੱਡੀ ਲਿਆਂਦੀ ਸੀ। ਸਰਦਾਰ ਕਰਮ ਸਿੰਘ ਰਿਟਾਇਰਡ ਹੋ ਗਏ ਸੀ, ਪਰ ਉਹਨਾਂ ਨੇ ਜਨ ਗੱਡੀ ਸਦਾ ਰੱਖੀ। ਉਹਨਾਂ ਨੇ ਇੱਕ ਏਸੈਂਟ ਗੱਡੀ ਲਿਆਂਦੀ ਤੇ ਮੈਨੂੰ ਕਹਿੰਦੇ, ਮੁੰਸ਼ੀ ਜੀ, ਆਹ ਇੱਕ ਗੱਡੀ ਚਲਾ ਕੇ ਦੇਖਿਓ, ਆਪਾਂ ਗੱਡੀ ਲੈ ਕੇ ਆਏ ਹਾਂ। ਮੈਂ ਉਹ ਗੱਡੀ ਤੇ ਟਰਾਈ ਕੀਤੀ। ਸਾਡੇ ਰਾਜ ਦਾ ਢਾਬਾ ਹੈ ਅਲੀਗੜ੍ਹ ਮੋੜ ਤੱਕ, ਤੇ ਅਸੀਂ ਦੋਨਾਂ ਨੇ ਉਸ ਦਿਨ ਜਿਹੜੀਆਂ ਗੱਲਾਂ ਕੀਤੀਆਂ, ਉਹ ਮੇਰੇ ਜ਼ਿੰਦਗੀ ਦੀ ਸਦਾ ਲਈ ਇੱਕ ਯਾਦ ਬਣ ਕੇ ਰਹਿ ਗਈ।
ਰਾਜਵੀਰ ਜਵੰਦਾ ਤੁਹਾਡੇ ਨਾਲ ਰਹੇ ਆ, ਤੁਸੀਂ ਸੀਨੀਅਰ ਸੀਗੇ, ਕਿਸ ਤਰ੍ਹਾਂ ਦੇ ਉਹਨਾਂ ਦੀ ਸੁਭਾਅ ਸੀ, ਕਿਸ ਤਰ੍ਹਾਂ ਦਾ ਪਹਿਰਾਵਾ ਕਰਦੇ ਸੀ?
ਬਹੁਤ ਚੰਗਾ, ਬਹੁਤ ਸਿਆਣਾ ਤੇ ਸੂਝਵਾਨ ਇੱਕ ਨੌਜਵਾਨ ਪੰਜਾਬ ਪੁਲਿਸ ਦਾ ਹੋਣਹਾਰ ਮੁਲਾਜ਼ਮ ਵੀ ਸੀ ਤੇ ਇੱਕ ਚੋਟੀ ਦਾ ਪ੍ਰਸਿੱਧ ਗਾਇਕ ਵੀ ਸੀ, ਜਿਨ੍ਹਾਂ ਨੇ ਬਹੁਤ ਸਾਡੇ ਚੰਗੇ ਗੀਤ ਸਾਡੀ ਝੋਲੀ ਪਾਏ, ਜੋ ਸਮਾਜ ਨੂੰ ਸਦਾ ਲਈ ਸਿਰਜਣਾ ਦਿੰਦੇ ਰਹਿਣਗੇ, ਸੇਧ ਦਿੰਦੇ ਰਹਿਣਗੇ। ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਵੀ ਗਾਇਆ, ਉਹਨਾਂ ਨੇ ਪਰਿਵਾਰਕ ਗੀਤ ਇੰਨੇ ਸੋਹਣੇ ਗਾਏ ਕਿ ਹਰ ਗੱਲ ਪਰਿਵਾਰ ਤੇ ਢੁੱਕਦੀ ਆ ਔਰ ਸਾਰੇ ਲੋਕ ਉਹਨੂੰ ਚੰਗੀ ਤਰ੍ਹਾਂ ਸੁਣਦੇ ਆ ਔਰ ਲੋਕ ਫੈਨ ਵੀ ਆ। ਮੈਨੂੰ ਵੀ ਬਹੁਤ ਸਵੇਰ ਦੇ ਫੋਨ ਆ ਚੁੱਕੇ ਆ ਵੀ ਸਾਨੂੰ ਵੀ ਬਹੁਤ ਦੁੱਖ ਹੈ। ਕੱਲ ਇੱਕ tarn taran ਦੀ ਘਟਨਾ ਐਕਸੀਡੈਂਟ ਦੀ, ਉਹ ਬੱਚੇ ਦੀ ਲੱਤ ਵੱਢੀ ਗਈ, ਪਰ ਉਹ ਕਹਿੰਦੇ ਮੈਂ ਪਹਿਲਾਂ ਰਾਜਵੀਰ ਜਵੰਦੇ ਨੂੰ ਦੇਖਦੀ ਹਾਂ ਕਿ ਮੇਰਾ ਬੱਚਾ ਤਾਂ ਬਚ ਗਿਆ, ਪਰ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਚਲ ਗਿਆ, ਬਹੁਤ ਦੁੱਖ ਨਾਲ ਕਹਿ ਰਿਹਾ ਯਾਰ। ਪਰਮਾਤਮਾ ਉਹਨਾਂ ਨੂੰ ਚੰਗੀ ਜਗ੍ਹਾ ਬਖਸ਼ੇ। ਔਰ ਮੈਨੂੰ ਇਸ ਦੁੱਖ ਨਾਲ ਨਾ ਜਿਹੜਾ ਕੁਛ ਸ਼ਬਦ ਨਹੀਂ ਆਉਂਦੇ ਕਿ ਮੈਂ ਕੀ ਕਹਾਂ। ਕੱਲਾ ਪੁੱਤ ਮਾਪਿਆਂ ਦਾ ਚਲੇ ਗਿਆ।
ਤੁਸੀਂ ਸਰ ਡਿਊਟੀ ਕੀਤੀ ਹੈ ਉਹਨਾਂ ਨਾਲ ਤੇ ਕਿੱਦਾਂ ਦਾ ਸੁਭਾਅ ਰਿਹਾ ਉਹਨਾਂ ਦਾ?
ਬਹੁਤ ਮਿਲਾਪੜਾ ਸੁਭਾਅ ਸੀ, ਬਹੁਤ ਚੰਗਾ। ਮੇਰੇ ਕੋਲੋਂ ਸ਼ਬਦ ਹੀ ਨਹੀਂ ਕਿ ਮੈਂ ਉਹ ਕਿਵੇਂ ਉਹਨਾਂ ਦਾ ਸ਼ਬਦ ਬਿਆਨ ਕਰਾਂ ਕਿ ਉਹਨਾਂ ਦਾ ਇੰਨਾ ਚੰਗਾ ਸੁਭਾਅ ਸੀ।
ਕੋਈ ਪਲ ਹੋਵੇ ਉਹ ਜਿਹਾ ਜਿਹੜਾ ਇੱਕ ਯਾਦ ਦਿਲ ਦੇ ਵਿੱਚ ਛੱਡ ਜਾਂਦਾ, ਛਾਪ ਛੱਡ ਜਾਂਦਾ, ਉਹ ਕਿਹੋ
ਉਹਨਾਂ ਨੇ ਪਹਿਲੀ ਕਾਰ ਇੱਕ ਏਸੈਂਟ ਗੱਡੀ ਲਿਆਂਦੀ ਸੀ। ਸਰਦਾਰ ਕਰਮ ਸਿੰਘ ਰਿਟਾਇਰਡ ਹੋ ਗਏ ਸੀ, ਪਰ ਉਹਨਾਂ ਨੇ ਜਨ ਗੱਡੀ ਸਦਾ ਰੱਖੀ। ਉਹਨਾਂ ਨੇ ਇੱਕ ਏਸੈਂਟ ਗੱਡੀ ਲਿਆਂਦੀ ਤੇ ਮੈਨੂੰ ਕਹਿੰਦੇ, ਮੁੰਸ਼ੀ ਜੀ, ਆਹ ਇੱਕ ਗੱਡੀ ਚਲਾ ਕੇ ਦੇਖਿਓ, ਆਪਾਂ ਗੱਡੀ ਲੈ ਕੇ ਆਏ ਹਾਂ। ਮੈਂ ਉਹ ਗੱਡੀ ਤੇ ਟਰਾਈ ਕੀਤੀ। ਸਾਡੇ ਰਾਜ ਦਾ ਢਾਬਾ ਹੈ ਅਲੀਗੜ੍ਹ ਮੋੜ ਤੱਕ, ਤੇ ਅਸੀਂ ਦੋਨਾਂ ਨੇ ਉਸ ਦਿਨ ਜਿਹੜੀਆਂ ਗੱਲਾਂ ਕੀਤੀਆਂ, ਉਹ ਮੇਰੇ ਜ਼ਿੰਦਗੀ ਦੀ ਸਦਾ ਲਈ ਇੱਕ ਯਾਦ ਬਣ ਕੇ ਰਹਿ ਗਈ।